ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸ੍ਰੀ ਮਾਛੀਵਾੜਾ ਸਾਹਿਬ ਤੇ ਹੁਣ ਆਪਾਂ ਇੱਥੇ ਮੱਥਾ ਟੇਕਾਂਗੇ, ਤੁਹਾਨੂੰ ਕਰਾਉਂਦੇ ਹਾਂ ਦਰਸ਼ਨ। ਆਪਾਂ ਚੱਲਦੇ ਹਾਂ ਅੰਦਰ ਨੂੰ ਗੁਰਦੁਆਰਾ ਸਾਹਿਬ ਵਿੱਚ ਨੂੰ ਤੇ ਬਾਹਰਲੀਆਂ ਰੌਣਕਾਂ ਦੇਖ ਲਓ ਪਹਿਲਾਂ ਬਾਜ਼ਾਰਾਂ ਦੀਆਂ। ਰੌਣਕਾਂ ਬਹੁਤ ਲੱਗੀਆਂ ਹੋਈਆਂ ਨੇ ਤੇ ਮਾਛੀਵਾੜਾ ਸਾਹਿਬ ਦੇ ਅੰਦਰ ਚੱਲਦੇ ਹਾਂ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ।
ਉਹਨਾਂ ਦੇ ਨਾਲ ਹੀ ਹੋਊ ਮੂਰੇ।
ਇਸੇ ਤਰ੍ਹਾਂ ਹੀ ਆਪਣੇ ਮੂਹਰੇ ਵੀਰ ਜਿਹੜੇ ਸੇਵਾਦਾਰ ਆਪਣੇ ਨਾਲ ਆ, ਵੀਰ ਭਰਾ, ਉਹ ਆਪਣੇ ਨਾਲ ਹਰ ਥਾਂ 'ਤੇ ਮੱਥਾ ਟੇਕਣ ਨਾਲ ਹੁੰਦੇ ਆ ਤੇ ਕੁਝ ਕੁ ਵੀਰ ਆਪਣੇ ਟਰਾਲੀ 'ਚ ਰੁਕ ਜਾਂਦੇ ਆ। ਤੇ ਆਜੋ ਜੀ, ਹੁਣ ਆਪਾਂ ਚੱਲਦੇ ਹਾਂ ਅੰਦਰ ਨੂੰ।
ਮੂਰੇ ਹੋਊਗਾ, ਤੁਸੀਂ ਦੇਖ ਲਾ ਮੂਰੇ ਹੋਊਗਾ।
ਹਾਂਜੀ, ਜੋ ਕਿ ਤੁਸੀਂ ਦੇਖ ਸਕਦੇ ਹੋ ਮਾਛੀਵਾੜਾ ਸਾਹਿਬ ਗੁਰਦੁਆਰਾ ਬਹੁਤ ਹੀ ਸੁੰਦਰ ਗੁਰਦੁਆਰਾ ਵਾ ਤੇ ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਦਰਸ਼ਨ ਕਰਨ ਚੱਲੇ। ਤੇ ਇੱਧਰ ਇੱਕ ਬਾਬਾ ਜੀ ਬਹੁਤ ਵਧੀਆ ਇਤਿਹਾਸ ਸੁਣਾ ਰਹੇ ਸੀਗੇ ਵਿਚਾਰੇ ਬੈਠੇ, ਤੂੰਬਾ ਹੱਥ 'ਚ ਸੀ ਇਹਨਾਂ ਦੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਬਹੁਤ ਭਾਰੀ ਇਕੱਠ ਆ।
ਪਾ ਲੈਂਦੇ ਪਾ ਲੈਂਦੇ blog ਜਿਹਾ, blog ਜਿਹਾ ਬਲੌਗਰ ਸਾਹਿਬ ਆ।
ਆਪਾਂ ਹੁਣ ਗੁਰਦੁਆਰਾ ਸਾਹਿਬ ਦੇ ਵਿੱਚ ਹਾਂਜੀ, ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਦਰਬਾਰ ਸਾਹਿਬ ਦੇ ਗੁਰਦੁਆਰਾ ਮਾਛੀਵਾੜਾ ਸਾਹਿਬ ਬਾਰੇ ਦੇ ਦਰਸ਼ਨ ਕਰਾਉਂਦੇ ਆ।
ਆਈਡੀ ਇਹਦੀ ਭਰ ਲਾ। ਆਈਡੀ ਭਰ ਲਾ ਜੀ।
ਤੇ ਆਜੋ ਨਿਸ਼ਾਨ ਸਾਹਿਬ ਇੱਧਰ ਆਪਾਂ ਅੰਦਰ ਨੂੰ ਚੱਲਦੇ ਆ। ਲੋ ਜੀ, ਆਪਾਂ ਆ ਗਏ ਅੰਦਰ ਮੱਥਾ ਟੇਕਣ ਤੇ ਇਸ ਤੋਂ ਬਾਅਦ ਆਪਾਂ ਅੰਦਰ ਜਾ ਕੇ ਮੱਥਾ ਟੇਕ ਕੇ ਤੁਹਾਨੂੰ ਦਰਸ਼ਨ ਮੇਲੇ ਕਰਾਉਂਦੇ ਆ। ਜੋ ਕਿ ਤੁਸੀਂ ਦੇਖ ਸਕਦੇ ਹੋ ਗੁਰਦੁਆਰਾ ਮਾਛੀਵਾੜਾ ਸਾਹਿਬ ਬਹੁਤ ਹੀ ਸੋਹਣਾ ਗੁਰਦੁਆਰਾ ਤੇ ਬਹੁਤ ਹੀ ਇਤਿਹਾਸਿਕ ਸਥਾਨ ਆ ਇਹ।
ਹੱਸ ਹੱਸ ਜਿਨ੍ਹਾਂ ਨੇ ਖਰੀਦੀਆਂ।